ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿੱਦਾਂ ਹੋ? ਠੀਕ ਠਾਕ ਹੋ? ਉਮੀਦ ਕਰਦਾ ਹਾਂ ਸਾਰੇ ਚੰਗੇ ਹੋਵੋਗੇ। ਤਾਂ ਸਭ ਤੋਂ ਪਹਿਲਾਂ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Sandhu Music Academy ਵਿੱਚ, ਜਿੱਥੇ ਕਿ ਤੁਹਾਨੂੰ ਬੜੇ ਹੀ ਆਸਾਨ ਤਰੀਕੇ ਨਾਲ ਹਾਰਮੋਨੀਅਮ ਵਜਾਉਣਾ ਸਿਖਾਇਆ ਜਾਂਦਾ ਹੈ। ਤਾਂ ਅਸੀਂ ਪਿਛਲੀ ਵੀਡੀਓ ਵਿੱਚ ਇੱਕ ਸ਼ਬਦ ਦੀ ਸਥਾਈ ਤੁਹਾਡੇ ਵਾਸਤੇ ਲੈ ਕੇ ਆਏ ਸੀ, ਸ਼ਬਦ ਐਸੀ ਪ੍ਰੀਤ ਕਰੋ ਮਨ ਮੇਰੇ, ਉਹਦੀ ਸਥਾਈ ਤੁਹਾਡੇ ਵਾਸਤੇ ਲੈ ਕੇ ਆਏ ਸੀ। ਅੱਜ ਅਸੀਂ ਉਸੇ ਵੀਡੀਓ ਦਾ ਅੰਤਰਾ ਲੈ ਕੇ ਆਏ ਹਾਂ। ਮੈਂ ਉਮੀਦ ਕਰਦਾ ਜਿਸ ਤਰ੍ਹਾਂ ਤੁਸੀਂ ਸਥਾਈ ਨੂੰ ਬੜਾ ਪਿਆਰ ਦਿੱਤਾ, ਬੜੇ ਧਿਆਨ ਦੇ ਨਾਲ ਸਮਝਿਆ, ਬੜੇ ਧਿਆਨ ਦੇ ਨਾਲ ਸਿੱਖਿਆ ਹੈ, ਉਮੀਦ ਕਰਦਾ ਤੁਸੀਂ ਅੰਤਰੇ ਨੂੰ ਵੀ ਬੜੇ ਧਿਆਨ ਦੇ ਨਾਲ ਸੁਣੋਗੇ, ਬੜੇ ਧਿਆਨ ਦੇ ਨਾਲ ਸਮਝੋਗੇ, ਸਿੱਖੋਗੇ। ਤਾਂ ਆਓ ਚੱਲਦੇ ਹਾਂ ਵੀਡੀਓ ਵੱਲ। ਸਭ ਤੋਂ ਪਹਿਲਾਂ ਜਿੰਨੇ ਵੀ ਸਾਡੀ ਵੀਡੀਓ ਵਿੱਚ ਨਵੇਂ ਜੁੜੇ ਨੇ, ਸਾਰਿਆਂ ਨੂੰ ਰਿਕੁਐਸਟ ਹੈ ਕਿ ਸਭ ਤੋਂ ਪਹਿਲਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਔਰ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ, ਤੁਹਾਡਾ ਇੱਕ ਲਾਈਕ ਸਾਨੂੰ ਬਹੁਤ ਮੋਟੀਵੇਟ ਕਰਦਾ ਹੈ ਤਾਂ ਜੋ ਅਸੀਂ ਤੁਹਾਡੇ ਵਾਸਤੇ ਹੋਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕੀਏ। ਔਰ ਜਿੰਨੇ ਵੀ ਬਿਗਨਰ ਹੈ, ਜਿਹੜੇ ਕਿ ਨਵੇਂ ਹਾਰਮੋਨੀਅਮ ਸਿੱਖ ਰਹੇ ਨੇ, ਉਹਨਾਂ ਵਾਸਤੇ ਖਾਸ ਕਰਕੇ ਇਹ ਵੀਡੀਓ ਹੈ। ਉਹ ਬੜੇ ਧਿਆਨ ਦੇ ਨਾਲ ਇਹ ਵੀਡੀਓ ਨੂੰ ਦੇਖਿਓ। ਔਰ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਵੀਡੀਓ ਨੂੰ ਕੋਈ ਵੀ ਸਕਿਪ ਨਾ ਕਰਿਓ, ਕਿਉਂਕਿ ਅਕਸਰ ਹੀ ਜਿਹੜੇ ਬਿਗਨਰ ਹੈ ਉਹ ਜਲਦੀ ਜਲਦੀ ਵਿੱਚ ਪੈਂਦੇ ਨੇ ਕਿ ਸਾਨੂੰ ਜਲਦੀ ਸਮਝ ਲੱਗ ਸਕੇ, ਤਾਂ ਜੋ ਗੱਲਾਂ ਵੱਲ ਜਿਹੜਾ ਉਹ ਧਿਆਨ ਨਹੀਂ ਦਿੰਦੇ। ਗੱਲਾਂ ਵੱਲ ਧਿਆਨ ਦੇਣਾ ਬੜਾ ਜ਼ਰੂਰੀ, ਕਿਉਂਕਿ ਗੱਲਾਂ ਦੇ ਵਿੱਚ ਬਹੁਤ ਕੁਝ ਜਿਹੜਾ ਉਹ ਸਿੱਖਣ ਨੂੰ ਦੱਸਿਆ ਹੁੰਦਾ ਹੈ। ਇਸ ਕਰਕੇ ਉਹ ਜ਼ਰੂਰ ਇਸ ਚੀਜ਼ ਨੂੰ ਧਿਆਨ ਨਾਲ ਸੁਣਿਓ, ਸਕਿਪ ਨਾ ਕਰਿਓ ਵੀਡੀਓ ਨੂੰ। ਜਦੋਂ ਤੁਸੀਂ ਸਕਿਪ ਕਰਦੇ ਹੋ, ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗਦਾ, ਇਸ ਕਰਕੇ ਉਹ ਜਿਹੜੀ ਗੱਲ ਹੈ ਉਹ ਸਾਡੀ ਵਿੱਚੇ ਰਹਿ ਜਾਂਦੀ ਹੈ। ਤਾਂ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਓ। ਸਕਿਪ ਇਸ ਕਰਕੇ ਨਹੀਂ ਕਰਨਾ ਤਾਂ ਜੋ ਤੁਹਾਨੂੰ ਪੂਰਾ ਸਮਝ ਲੱਗ ਸਕੇ। ਤਾਂ ਆਓ ਚੱਲਦੇ ਹਾਂ ਵੀਡੀਓ ਵੱਲ। ਐਸੀ ਪ੍ਰੀਤ ਕਰੋ ਮਨ ਮੇਰੇ, ਉਹਦਾ ਜਿਹੜਾ ਅੰਤਰਾ ਹੈ ਉਹ ਕਿਸ ਤਰ੍ਹਾਂ ਵਜਾਉਣਾ ਹੈ, ਬੜੇ ਧਿਆਨ ਦੇ ਨਾਲ ਤੁਸੀਂ ਦੇਖਣਾ ਹੈ, ਬੜੇ ਧਿਆਨ ਦੇ ਨਾਲ ਸਮਝਣਾ ਹੈ। ਸਭ ਤੋਂ ਪਹਿਲਾਂ ਅਸੀਂ ਉਸ ਤਰ੍ਹਾਂ ਹੀ ਤੁਹਾਨੂੰ ਵਜਾ ਕੇ ਦੱਸਾਂਗੇ ਕਿਹੜੀ ਕਿਹੜੀ ਸੁਰ ਕਿਸ ਤਰ੍ਹਾਂ ਲੱਗਣੀ ਹੈ। ਉਸ ਤੋਂ ਬਾਅਦ ਤੁਹਾਨੂੰ ਬੀਟ ਦੇ ਨਾਲ, ਤਾਲ ਦੇ ਨਾਲ ਦੱਸਾਂਗੇ ਕਿ ਤਾਲ ਦੇ ਵਿੱਚ ਕਿਸ ਤਰ੍ਹਾਂ ਵਜਾਉਣਾ ਹੈ। ਜਿਸ ਤਰ੍ਹਾਂ ਕਿ ਮੈਂ ਅਕਸਰ ਇਹ ਗੱਲ ਕਰਦਾ ਹਾਂ ਕਿ ਤਾਲ ਦੇ ਵਿੱਚ ਰਹਿ ਕੇ ਜਿਹੜਾ ਸ਼ਬਦ ਗਾਇਨ ਕਰਨਾ ਉਹ ਸਭ ਤੋਂ ਜ਼ਰੂਰੀ ਹੈ। ਉਸ ਤਰ੍ਹਾਂ ਤੇ ਹਰ ਕੋਈ ਸ਼ਬਦ ਗਾਈ ਜਾ ਰਿਹਾ, ਉਸ ਤਰ੍ਹਾਂ ਤੇ ਹਰ ਕੋਈ Song, ਕੋਈ ਵੀ ਭਜਨ, ਸਾਰਾ ਹਰ ਇੱਕ ਜਿਹੜਾ ਗਾਉਣ ਵਾਲਾ ਉਹ ਗਾਈ ਜਾਂਦਾ ਹੈ। ਜ਼ਰੂਰੀ ਕੀ ਹੈ? ਤਾਲ ਨੂੰ ਸਮਝਣਾ। ਜਦ ਤੱਕ ਅਸੀਂ ਤਾਲ ਨੂੰ ਨਹੀਂ ਸਮਝਦੇ, ਤਦ ਤੱਕ ਅਸੀਂ ਜ਼ੀਰੋ ਹਾਂ। ਮੈਂ ਹਰ ਵਾਰੀ ਇਹ ਗੱਲ ਕਹਿਣਾ ਹੈ, ਤਾਲ ਨੂੰ ਸਮਝਣਾ ਬੜਾ ਜ਼ਰੂਰੀ ਹੈ, ਕਿਉਂਕਿ ਅਕਸਰ ਹੀ ਸਾਡੇ ਗੁਰੂ ਲੋਕ ਇਹ ਗੱਲ ਕਹਿੰਦੇ ਨੇ ਕਿ ਬੇਸੁਰਾ ਜਿਹੜਾ ਹੈ ਉਹ ਮਨਜ਼ੂਰ ਹੋ ਜਾਂਦਾ ਹੈ, ਬੇਤਾਲਾ ਮਨਜ਼ੂਰ ਨਹੀਂ ਹੁੰਦਾ। ਇਸ ਕਰਕੇ ਤਾਲ ਨੂੰ ਸਮਝਣਾ ਬੜਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਉਸ ਤਰ੍ਹਾਂ ਦੱਸਾਂਗੇ, ਉਸ ਤੋਂ ਬਾਅਦ ਤਾਲ ਦੇ ਵਿੱਚ ਵਜਾ ਕੇ ਦੱਸਾਂਗੇ ਕਿ ਇਸ ਨੂੰ ਕਿਸ ਤਰ੍ਹਾਂ ਵਜਾਉਣਾ ਹੈ, ਕਿਸ ਤਰ੍ਹਾਂ ਇਸ ਨੂੰ ਜਿਹੜਾ ਹੈ ਉਹ ਗਾਇਨ ਕਰਨਾ ਹੈ। ਬੜੇ ਧਿਆਨ ਦੇ ਨਾਲ ਸਮਝਿਓ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲੀ ਕਾਲੀ ਤੋਂ ਅਸੀਂ ਇਹ ਜਿਹੜਾ ਸ਼ਬਦ ਹੈ ਤੁਹਾਨੂੰ ਇਹਦੀ ਸਥਾਈ ਵਜਾ ਕੇ ਦੱਸੀ ਸੀ। ਹੁਣ ਜਿਹੜਾ ਇਹਦਾ ਅੰਤਰਾ ਹੈ ਉਹ ਤੁਹਾਨੂੰ ਵਜਾ ਕੇ ਦੱਸਾਂਗੇ। ਉਹ ਇੱਥੋਂ ਸ਼ੁਰੂ ਹੋਣਾ ਹੈ। ਅੰਤਰੇ ਦੀ ਜਿਹੜੀ ਪਕੜ ਹੈ ਉਹ ਇੱਥੋਂ ਸ਼ੁਰੂ ਹੋਵੇਗੀ। ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਉਸ ਤਰ੍ਹਾਂ ਵਜਾ ਕੇ ਦੱਸਾਂਗੇ। ਉਹਦੇ ਬੋਲ ਨੇ: ਮਨ ਮੈਂ ਸਿੰਚੋ ਹਰਿ ਹਰਿ ਨਾਮ, ਬੜੇ ਧਿਆਨ ਦੇ ਨਾਲ ਦੇਖਿਓ ਕਿਸ ਤਰ੍ਹਾਂ ਹੈ। ਮਨ ਮੈਂ ਸਿੰਚੋ ਹਰਿ ਹਰਿ ਨਾਮ। ਠੀਕ ਹੈ ਜੀ, ਕਿੰਨੀ ਵਾਰੀ ਸੁਰ ਲੱਗ ਰਹੀ ਹੈ? ਮਨ ਮੈਂ, ਅੱਧਾ ਇੱਥੇ ਮੈਂ ਤੇ ਅੱਧਾ ਇੱਥੇ ਮੈਂ। ਮਨ ਮੈਂ ਸਿੰਚੋ ਹਰਿ ਹਰਿ ਨਾਮ। ਕਈ ਜਿਹੜੇ ਬਿਗਨਰ ਹੈ, ਉਹ ਕੀ ਕਰਦੇ ਨੇ ਕਿ ਸੁਰ ਨੂੰ ਦਬਾ ਕੇ ਹੀ ਬੋਲਦੇ ਨੇ। ਅਸੀਂ ਸੁਰ ਨੂੰ ਦਬਾ ਕੇ ਉਦੋਂ ਬੋਲ ਸਕਦੇ ਜਦੋਂ ਸਾਨੂੰ ਪੂਰੀ ਤਰ੍ਹਾਂ ਸ਼ਬਦ ਦੀ ਸਮਝ ਲੱਗ ਜਾਏ, ਪੂਰੀ ਤਰ੍ਹਾਂ ਸੁਰਾਂ ਦੀ ਸਮਝ ਲੱਗ ਜਾਏ ਕਿ ਹਾਂ, ਇੰਨੀ ਵਾਰੀ ਇੱਥੇ ਪ੍ਰੈਸ ਹੋਣਾ ਹੈ, ਇੰਨੀ ਵਾਰੀ ਆਪਾਂ ਇੱਥੇ ਠਹਿਰਾਵ ਦੇਣਾ ਹੈ, ਇੰਨੀ ਵਾਰੀ ਇਸ ਸੁਰ ਤੇ ਖਲੋਣਾ ਹੈ। ਉਦੋਂ ਅਸੀਂ ਸੁਰ ਨੂੰ ਦਬਾ ਸਕਦੇ ਹਾਂ। ਜਦ ਤੱਕ ਸਾਨੂੰ ਸਮਝ ਨਹੀਂ ਲੱਗਦੀ ਕਿ ਤਾਲ ਦੇ ਵਿੱਚ ਕਿਸ ਤਰ੍ਹਾਂ ਆਉਣਾ ਹੈ ਔਰ ਇਹ ਕਿੰਨੀ ਵਾਰੀ ਪ੍ਰੈਸ ਕਰਨ ਦੇ ਨਾਲ ਕਿੰਨੀ ਵਾਰੀ ਬੋਲ ਨਿਕਲਦਾ ਹੈ, ਤਦ ਤੱਕ ਅਸੀਂ ਓਨੀ ਵਾਰੀ ਹੀ ਪ੍ਰੈਸ ਕਰਨਾ ਹੈ, ਰੁਕ ਕੇ ਨਹੀਂ ਗਾਉਣਾ। ਠੀਕ ਹੈ ਜੀ, ਸਮਝ ਗਏ? ਔਰ ਧਿਆਨ ਦੇ ਨਾਲ ਦੇਖੋ ਕਿਸ ਤਰ੍ਹਾਂ ਹੈ। ਮਨ ਮੈਂ ਸਿੰਚੋ ਹਰਿ ਹਰਿ ਨਾਮ। ਜਦੋਂ ਤੁਹਾਨੂੰ ਸਮਝ ਲੱਗ ਜਾਏ ਪ੍ਰੋਪਰ ਤਰੀਕੇ ਨਾਲ ਕਿ ਕਿਸ ਤਰ੍ਹਾਂ ਕਰਨਾ ਹੈ, ਫਿਰ ਆਪਾਂ ਇਸ ਤਰ੍ਹਾਂ ਵਜਾ ਸਕਦੇ ਹਾਂ। ਮਨ ਮੈਂ ਸਿੰਚੋ ਹਰਿ ਹਰਿ ਨਾਮ। ਫਿਰ ਅਸੀਂ ਇਸ ਤਰ੍ਹਾਂ ਵਜਾ ਸਕਦੇ ਹਾਂ। ਅੱਗੇ ਬੋਲ ਕੀ ਹੈ? ਅਨਦਿਨ ਕੀਰਤਨ ਹਰਿ ਗੁਣ ਗਾਮ। ਤੋ ਧਿਆਨ ਦੇ ਨਾਲ ਕਿਸ ਤਰ੍ਹਾਂ ਹੈ? ਅਨਦਿਨ ਕੀਰਤਨ ਹਰਿ ਗੁਣ ਗਾਮ। ਸਭ ਤੋਂ ਪਹਿਲਾਂ ਇਸ ਤਰ੍ਹਾਂ ਪ੍ਰੈਕਟਿਸ ਕਰਨੀ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਕਰਨੀ ਹੈ? ਅਨਦਿਨ ਕੀਰਤਨ ਹਰਿ ਗੁਣ ਗਾਮ। ਜਿਹੜੀ ਹਰਿ ਗੁਣ ਗਾਮ ਹੈ, ਉਹਨੂੰ ਆਪਾਂ ਇਕੱਠਾ ਕਰਨਾ ਹੈ। ਹਰਿ ਗੁਣ, ਇਹਨੂੰ ਇਕੱਠਾ ਕਰਨਾ ਹੈ। ਠੀਕ ਹੈ ਜੀ, ਕਿਸ ਤਰ੍ਹਾਂ? ਹਰਿ ਗੁਣ। ਸਭ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਕਰੋਗੇ, ਹਰਿ ਗੁਣ ਗਾਮ। ਉਸ ਤੋਂ ਬਾਅਦ ਜਦੋਂ ਸਮਝ ਲੱਗ ਜੇ, ਫਿਰ ਇਕੱਠਾ ਕਰਨਾ ਹੈ, ਹਰਿ ਗੁਣ ਗਾਮ। ਸਮਝ ਗਏ? ਤਾਂ ਪ੍ਰੋਪਰ ਕਿਸ ਤਰ੍ਹਾਂ ਹੈ? ਮਨ ਮੈਂ ਸਿੰਚੋ ਹਰਿ ਹਰਿ ਨਾਮ, ਮਨ ਮੈਂ ਸਿੰਚੋ ਹਰਿ ਹਰਿ ਨਾਮ, ਅਨਦਿਨ ਕੀਰਤਨ ਹਰਿ ਗੁਣ ਗਾਮ। ਹੁਣ ਪਹਿਲਾਂ ਬੋਲ ਬੋਲਾਂਗੇ, ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਮਿਊਜ਼ਿਕ ਦੇਣਾ ਹੈ, ਉਹ ਤੁਹਾਨੂੰ ਮੈਂ ਸਮਝਾਵਾਂਗਾ ਕਿ ਕਿਸ ਤਰ੍ਹਾਂ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਬੋਲ ਬੋਲਣੇ ਆ। ਮਨ ਮੈਂ ਸਿੰਚੋ ਹਰਿ ਹਰਿ ਨਾਮ। ਪਹਿਲਾਂ ਇਹਦਾ ਬੋਲ ਵਜਾਉਣਾ ਹੈ, ਫਿਰ ਇਸੇ ਬੋਲ ਦਾ ਅਸੀਂ ਮਿਊਜ਼ਿਕ ਬਣਾਉਣਾ ਹੈ। ਉਹ ਕਿਸ ਤਰ੍ਹਾਂ ਹੈ?
ਇਹ ਇਹਦਾ ਮਿਊਜ਼ਿਕ ਬਣ ਗਿਆ। ਉਸ ਤੋਂ ਬਾਅਦ ਅੱਗੇ ਹੈ ਅਨ ਦਿਨ ਕੀਰਤਨ ਹਰ ਗੁਣ ਗਾਮ। ਸਮਝ ਗਏ? ਇਸ ਤਰ੍ਹਾਂ ਪ੍ਰੋਪਰ ਵਜਾਉਣਾ ਹੈ। ਹੁਣ ਮੈਂ ਤੁਹਾਨੂੰ ਸਾਰਾ ਵਜਾ ਕੇ ਦੱਸਦਾ ਇੱਕ ਵਾਰੀ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਬੀਟ ਦੇ ਨਾਲ ਗਾਵਾਂਗੇ ਇਹਨੂੰ। ਕਿਸ ਤਰ੍ਹਾਂ ਹੈ? ਮਨ ਮੈਂ ਸਿੰਚੋ ਹਰ ਹਰ ਨਾਮ। ਅਨ ਦਿਨ ਕੀਰਤਨ ਹਰ ਗੁਣ ਗਾਮ। ਅਨ ਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਇਸ ਤਰ੍ਹਾਂ ਇਹਦਾ ਅੰਤਰਾ ਹੈ। ਹੁਣ ਅਸੀਂ ਬੀਟ ਦੇ ਨਾਲ ਗਾਵਾਂਗੇ। ਉਹ ਕਿਸ ਤਰ੍ਹਾਂ ਹੈ, ਉਹਨੂੰ ਬੜੇ ਧਿਆਨ ਦੇ ਨਾਲ ਦੇਖਿਓ, ਧਿਆਨ ਦੇ ਨਾਲ ਸਮਝਿਓ। ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣ ਦੱਸਿਆ ਹੈ ਕਿ ਬੀਟ ਤੋਂ ਪਹਿਲਾਂ ਕਿ ਉਹਨੂੰ ਕਿਸ ਤਰ੍ਹਾਂ ਵਜਾਉਣਾ ਹੈ, ਹੁਣ ਅਸੀਂ ਇਹਨੂੰ ਤਾਲ ਦੇ ਨਾਲ ਗਾਵਾਂਗੇ। ਉਹ ਕਿਸ ਤਰ੍ਹਾਂ, ਬੜੇ ਧਿਆਨ ਦੇ ਨਾਲ ਦੇਖੋ ਕਿਸ ਤਰ੍ਹਾਂ ਹੈ। ਮਨ ਮੈਂ ਸਿੰਚੋ ਹਰ ਹਰ ਨਾਮ। ਮਨ ਮੈਂ ਸਿੰਚੋ ਹਰ ਹਰ ਨਾਮ। ਅਨ ਦਿਨ ਕੀਰਤਨ ਹਰ ਗੁਣ ਗਾਮ। ਅਨ ਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਸੋ ਇਸ ਤਰ੍ਹਾਂ ਹੈ ਇਹਦਾ ਅੰਤਰਾ। ਸਥਾਈ ਦਾ ਜਿਹੜਾ ਲਿੰਕ ਹੈ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਦਊਂਗਾ। ਜਿਨ੍ਹਾਂ ਨੇ ਅਜੇ ਤੱਕ ਸਥਾਈ ਨਹੀਂ ਕੀਤੀ, ਜਿਨ੍ਹਾਂ ਨੇ ਅਜੇ ਤੱਕ ਸਥਾਈ ਨੂੰ ਨਹੀਂ ਸਮਝਿਆ, ਉਹ ਸਥਾਈ ਵੀ ਦੇਖ ਲੈਣ ਸ਼ਬਦ ਦੀ, ਔਰ ਉਸ ਤੋਂ ਬਾਅਦ ਇਹ ਅੰਤਰੇ ਦੀ ਜਿਹੜੀ ਵੀਡੀਓ ਆ, ਉਹਦੀ ਵੀ ਪ੍ਰੈਕਟਿਸ ਕਰਿਓ। ਤਦ ਤੱਕ ਵਾਸਤੇ ਤੁਸੀਂ ਦੇਖੋ ਸਾਡੀ ਇਹ ਵੀਡੀਓ, ਬੜੇ ਧਿਆਨ ਦੇ ਨਾਲ ਸਮਝੋ, ਬੜੇ ਧਿਆਨ ਦੇ ਨਾਲ ਸਿੱਖੋ। ਜਿੱਥੇ ਤੁਹਾਨੂੰ ਨਹੀਂ ਸਮਝ ਲੱਗਦੀ, ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਡੇ ਡਾਊਟ ਨੂੰ ਕਲੀਅਰ ਕਰਾਂਗੇ। ਤਦ ਤੱਕ ਵਾਸਤੇ ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ, ਔਰ ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।